ਪਰਮ ਸਤਿਕਾਰਯੋਗ ਮੇਰੇ ਇਲਾਕਾ ਨਿਵਾਸੀਓ, ਪੰਜਾਬ ਵਾਸੀਓ, ਦੇਸ਼ ਵਾਸੀਓ ਔਰ ਦੁਨੀਆ ਭਰ ਚ ਵਸਦੇ ਮੇਰੇ ਪੰਜਾਬੀ ਵੀਰੋ, ਅੱਜ ਮੈਨੂੰ ਬੜੀ ਖੁਸ਼ੀ ਹੋਈ ਕਿ ਸਾਡੇ ਪਰਿਵਾਰ ਦੇ ਉੱਤੇ ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ ਕਿ ਇਸ ਪਰਿਵਾਰ ਨੂੰ ਇੰਨੀ ਬਖਸ਼ਿਸ਼ ਕਰ ਸਕਿਆ ਕਿ ਅਸੀਂ ਆਪਣੇ ਦਸਵੰਧ ਤੋਂ, ਹੱਕ ਸੱਚ ਦੀ ਕਮਾਈ ਤੋਂ ਆਪਣੇ ਪੰਜਾਬ ਲਈ, ਆਪਣੇ ਰੋਪੜ ਲਈ, ਆਪਣੇ ਦੇਸ਼ ਵਾਸੀਆਂ ਲਈ ਇੱਕ ਆਧੁਨਿਕ ਬੱਸ ਜਿਹੜੀ ਹੈ ਉਹ ਲੋਕ ਸੇਵਾ ਲਈ ਤਿਆਰ ਕਰਾ ਸਕੇ। ਬੱਸ ਜਿਹਦੇ ਵਿੱਚ ਅੱਖਾਂ ਦਾ eyesight checkup, eye pressure checkup ਔਰ ਅੱਖਾਂ ਦਾ ਐਕਸ-ਰੇ, ਕਿਉਂਕਿ ਸ਼ੂਗਰ ਕਾਰਨ ਅੱਖਾਂ ਜਿਹੜੀਆਂ ਪਿੱਛੇ ਤੋਂ ਡੈਮੇਜ ਹੋ ਜਾਂਦੀਆਂ। ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਜਿੰਨਾ ਭਾਈਚਾਰਾ ਇੱਥੇ ਖੜਾ ਆ, ਸੈਣੀ ਭਾਈਚਾਰੇ ਨੇ ਇਹ ਮਨ ਬਣਾਇਆ ਕਿ ਜਿਸ ਦਿਨ ਇਹ ਜਿਹੜਾ ਹੈਗਾ ਆ, ਜਿਸ ਦਿਨ ਇਹ ਬੱਸ ਅਸੀਂ ਵਰਲਡ ਕੈਂਸਰ ਕੇਅਰ ਨੂੰ ਦੇਣੀ ਹੈ, ਕਿਉਂਕਿ ਇਹ ਬਹੁਤ ਵੱਡੀ ਗੱਲ ਹੈ ਕਿ ਪੂਰੇ ਸਮਾਜ ਨੇ ਇਕੱਠੇ ਹੋ ਕੇ ਬੱਸ ਲੋਕ ਸੇਵਾ ਲਈ ਔਰ ਪੰਜਾਬ ਦੀ ਸੇਵਾ ਔਰ ਲੋਕਾਂ ਲਈ ਸੇਵਾ ਲਈ ਅਰਪਿਤ ਕਰਨ ਦੀ ਗੱਲ ਕੀਤੀ। ਤੇ ਉਹਨਾਂ ਨੇ ਇਹ ਦਿਨ ਰੱਖਿਆ ਵੀ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਅਸੀਂ ਇੱਕ ਸੈਣੀ ਮਹਾ ਸੰਮੇਲਨ ਜਿਹੜਾ ਹੈ ਉਹ ਇੱਥੇ ਰੋਪੜ ਦੇ ਵਿੱਚ ਕਰਾਉਣਾ ਹੈ ਤੇ ਤੁਸੀਂ ਜਿਹੜੀ ਹੈਗੀ ਹੈ ਉਹ ਬੱਸ ਨੂੰ ਇਸ ਦਿਨ ਜਿਹੜਾ ਹੈਗਾ ਹੈ ਇਹਨੂੰ ਲੋਕ ਸੇਵਾ ਲਈ ਸਮਰਪਿਤ ਕਰਨਾ ਹੈ। ਮੈਂ ਆ ਰਿਹਾ ਸੀਗਾ ਦਿੱਲੀ ਤੋਂ, ਮੈਨੂੰ ਮੇਰੇ ਭਾਈਚਾਰੇ ਤੋਂ ਟੈਲੀਫੋਨ ਆਇਆ ਬਈ ਤੁਸੀਂ ਜਿਹੜਾ ਗੁਰਬਖਸ਼ ਪੈਲੇਸ ਦੇ ਵਿੱਚ ਕੱਲ੍ਹ ਸੈਣੀ ਸੰਮੇਲਨ ਹੋਣਾ ਹੈ, ਜਿੱਥੇ ਬੱਸ ਖੜ੍ਹੀ ਕਰਨੀ ਹੈ, ਉਹਦੇ ਇੰਤਜ਼ਾਮ ਆ ਕੇ ਦੇਖ ਲਓ। ਜਦੋਂ ਅਸੀਂ ਸਾਰੇ ਜਾਣੇ ਆਏ ਤਾਂ ਇੱਥੇ ਇੱਕ ਲੀਡਰ ਸਾਹਿਬ, ਇੱਕ ਨਾਲ ਮੀਡੀਆ ਦਾ ਭਾਈ ਤੇ ਨਾਲ ਇੱਕ ਸਾਡੇ ਹੀ ਸਮਾਜ ਦੇ ਵੀਰ ਨੂੰ ਲੈ ਕੇ ਪਤਾ ਨਹੀਂ ਕੀ ਬਿਆਨਬਾਜ਼ੀ ਕਰ ਰਹੇ ਸੀ। ਜਦੋਂ ਮੈਂ ਗੱਡੀ ਤੋਂ ਉਤਰਿਆ ਤੇ ਉਤਰਦੇ ਹੀ ਉਹਨਾਂ ਨੇ ਮੇਰੇ ਕੋਲ ਆ ਕੇ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਬਿਆਨ ਜਿਹੜਾ ਹੈਗਾ ਆਪਣਾ ਕੈਮਰੇ ਦੇ ਨਾਲ, ਉਹ ਜਿੱਦਾਂ ਲੀਡਰ ਕਰਦੇ ਹੁੰਦੇ, ਪੋਲੀਟੀਕਲ ਲੀਡਰ, ਵੀ ਇੱਕ ਮੀਡੀਆ ਵਾਲਾ ਨਾਲ ਲੈ ਲਿਆ ਤੇ ਆ ਕੇ ਕਿੰਤੂ ਪਰੰਤੂ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ।
ਮੈਨੂੰ ਬੜਾ ਦੁੱਖ ਹੋਇਆ, ਦੁੱਖ ਹੋਇਆ ਵੀ ਉਹ ਭਾਊ ਨੇ ਲਾਈਵ ਕਰਕੇ ਸਾਡੇ, ਮੇਰੇ ਖਿਆਲ ਨਾਲ ਇਸ ਸੰਮੇਲਨ ਦੀ ਬੇਇੱਜ਼ਤੀ ਕੀਤੀ। ਔਰ ਮੈਂ ਉਸ ਭਰਾ ਨੂੰ ਦੱਸਣਾ ਚਾਹੁੰਦਾ ਵੀ ਵੀਰਿਆ, ਇਹ ਜਿਹੜਾ ਸੰਮੇਲਨ ਹੈ, ਇਹ ਸੈਣੀ ਸਮਾਜ ਦਾ ਸੰਮੇਲਨ ਹੈ। ਔਰ ਇਸ ਸੰਮੇਲਨ ਦੇ ਵਿੱਚ ਜੇ ਇੱਕ ਸਮਾਜ ਪੂਰੇ ਪੰਜਾਬ 'ਚ ਇਕੱਠਾ ਹੋ ਕੇ ਆਪਣੇ ਆਪ ਨੂੰ ਇਕੱਠਾ ਕਰ ਰਿਹਾ ਹੈ, ਇੱਕ ਦੂਜੇ ਨਾਲ ਮਿਲ ਰਿਹਾ ਹੈ, ਇੱਕ ਦੂਜੇ ਨਾਲ ਵਰਤ ਰਿਹਾ ਹੈ, ਉਹਨਾਂ ਦੇ ਪੁੱਤਾਂ ਵਿੱਚੋਂ ਜੇ ਕੋਈ ਕਿਸੇ ਨੂੰ ਮਾਣ ਸਤਿਕਾਰ ਦਿੱਤਾ ਹੈ, ਤੇ ਜਿਨ੍ਹਾਂ ਨੂੰ ਮਾਣ ਸਤਿਕਾਰ ਦਿੱਤਾ ਵੀਰੇ, ਉਹ ਵੀ ਲੋਕ ਹੀ ਨੇ, ਉਹ ਵੀ ਲੋਕ ਹੀ ਹੈ ਜਿਨ੍ਹਾਂ ਨੇ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ ਹੈ। ਤੇ ਜਿਨ੍ਹਾਂ ਨੇ ਉਹਨੂੰ ਮਾਣ ਸਤਿਕਾਰ ਦਿੱਤਾ, ਜੇ ਉਹਨਾਂ ਨੇ ਆਪਣੇ ਪੁੱਤਾਂ ਦੀ ਫੋਟੋਆਂ ਲਾ ਲਈਆਂ ਤਾਂ ਦੱਸ ਕਿਹੜਾ ਪਾਪ ਕਰ ਲਿਆ? ਕਿਹੜਾ ਪਾਪ ਕਰ ਲਿਆ ਕਿ ਉਹਨਾਂ ਨੇ ਇਹ ਸੋਚਿਆ ਵੀ ਅਸੀਂ ਆਪਣੇ ਸਮਾਜ ਵੱਲੋਂ ਰੋਪੜ ਨੂੰ, ਪੰਜਾਬ ਨੂੰ, ਦੇਸ਼ ਨੂੰ ਜਿਹੜੀ ਹੈਗੀ ਆ ਇਹ ਬੱਸ ਦੇਣੀ ਹੈ ਕਿ ਇੱਥੇ ਉਹਨਾਂ ਲੋਕਾਂ ਦਾ ਅੱਖਾਂ ਦਾ ਇਲਾਜ ਮੁਫਤ ਹੋ ਸਕੇ। ਬਾਈ, ਤੂੰ ਨਹੀਂ ਦਰਦ ਜਾਣ ਸਕਦਾ, ਤੂੰ ਰੋਪੜ ਦਾ ਨਹੀਂ ਆ, ਤੂੰ ਤਰਨ ਤਾਰਨ ਦਾ। 10 ਸਾਲ ਹੋ ਗਏ ਬਾਈ, ਤੂੰ ਇੱਥੇ ਰੋਪੜ ਵਾਲਿਆਂ ਦੇ ਪੈਰੀਂ ਹੱਥ ਲਾਉਣਾ। ਤੈਨੂੰ ਰਾਜ ਜਿਹੜਾ ਤੂੰ ਲੱਭਦਾ ਫਿਰਦਾ ਹੈ ਨਾ, ਉਹ ਤੈਨੂੰ ਤਾਂ ਹੀ ਨਹੀਂ ਮਿਲਿਆ ਕਿਉਂਕਿ ਤੇਰੇ ਮਨ 'ਚ ਖੋਟ ਹੈ। ਤੇਰੇ ਮਨ 'ਚ ਸਾਡੇ ਰੋਪੜ ਪ੍ਰਤੀ, ਵੀਰਾ, ਅਸੀਂ ਤੇਰੇ ਹਿਸਾਬ ਨਾਲ ਗਰੀਬ ਬੰਦੇ ਆ, ਮਾੜੇ ਬੰਦੇ ਆ। ਤੇਰੇ ਰੁਤਬੇ ਦੇ ਹਿਸਾਬ ਨਾਲ ਵੀਰਿਆ, ਅਸੀਂ ਤੇਰੇ ਲਈ ਸ਼ਾਇਦ ਮਿੱਟੀ ਆ। ਤਾਂ ਹੀ ਤੂੰ 10 ਸਾਲ ਦਾ ਇੱਥੋਂ ਮਿੱਟੀ ਚੁੱਕ ਚੁੱਕ ਕੇ ਰਾਜਾ ਬਣ ਗਿਆ। ਬਟ ਇੱਕ ਗੱਲ ਦੇਖੀਂ ਵੀਰਿਆ, ਤੂੰ ਪੈਸਾ ਤਾਂ ਇਕੱਠਾ ਕਰ ਗਿਆ, ਪਰ ਲੋਕਾਂ ਦੇ ਦਿਲ ਨਹੀਂ ਜਿੱਤ ਸਕਿਆ। ਤੂੰ ਦਿਲ ਇਸ ਕਰਕੇ ਨਹੀਂ ਜਿੱਤ ਸਕਿਆ ਕਿਉਂਕਿ ਤੇਰਾ ਹੰਕਾਰ ਅੱਜ ਇੱਕ ਸਮਾਜ ਨੂੰ ਕੁਚਲਣ ਦੀ ਗੱਲ ਕਰਦਾ ਹੈ। ਤੂੰ ਇਸ ਕਰਕੇ ਨਹੀਂ ਜਿੱਤ ਸਕਿਆ ਵੀਰਿਆ, ਕਿਉਂਕਿ ਤੇਰੇ ਹੰਕਾਰ ਨੇ ਅੱਜ ਇੱਕ ਦੇਸ਼, ਲੋਕ ਸੇਵਾ ਲਈ ਕੀਤੀ ਕੰਮ ਵੀਰਿਆ, ਉਹਨੂੰ ਰੋਕਣ ਦੀ ਗੱਲ ਕੀਤੀ ਹੈ। ਤੂੰ ਧਮਕੀ ਲਾ ਕੇ ਗਿਆ, ਤੂੰ ਵਿਰੋਧ ਕਰਨਾ ਹੈ। ਮੈਂ ਤੇਰੇ ਅੱਗੇ ਹੱਥ ਜੋੜਦਾ ਵੀਰਿਆ, ਤੂੰ ਵਿਰੋਧ, ਤੈਨੂੰ ਜੋ ਗੁੱਸਾ ਗਿਲਾ ਹੈ, ਤੂੰ ਨਜਾਇਜ਼ ਕੈਮਰੇ ਲੈ ਕੇ, ਮੀਡੀਆ ਵਾਲੇ ਲੈ ਕੇ ਆਪਣੇ ਆਪ ਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਜੇ ਤੂੰ ਅਸਲੀ ਹੀਰੋ ਆ ਵੀਰਿਆ, ਤੇ ਵਾਪਸ ਕਰ ਪੈਸਾ ਜਿਹੜਾ ਤੂੰ ਇੱਥੇ 10 ਸਾਲ ਦਾ ਲੁੱਟਿਆ ਮਿੱਟੀ ਦਾ। ਦੱਸ, ਅਸੀਂ ਤਾਂ ਆਪਣੀ ਹੱਕ ਹਲਾਲ ਦੀ ਕਮਾਈ ਕਰਕੇ, ਆ ਸਾਰਾ ਸਮਾਜ ਖੜਾ ਹੈ, ਮੈਂ ਖੜਾ ਤੇਰੇ ਸਾਹਮਣੇ, ਲਾਲਪੁਰਾ ਸਾਹਿਬ ਤੇਰੇ ਪਿਤਾ ਸਮਾਨ ਨੇ ਵੀਰਿਆ। ਅਸੀਂ ਆਪਣੀ 40 ਸਾਲ ਦੀ ਕਮਾਈ ਤੋਂ ਕੰਮ ਮਿਹਨਤ ਕਰਕੇ 1.25 ਕਰੋੜ ਦੀ ਬੱਸ ਲੋਕ ਸੇਵਾ ਲਈ ਦੱਸ ਰਹੇ ਆ। ਦੱਸ, ਤੂੰ 10 ਸਾਲ ਦਾ ਜਿਹੜਾ ਮਾਈਨਿੰਗ ਦਾ ਬਿਜ਼ਨਸ ਕੀਤਾ, ਉਹਦੇ ਚੋਂ 1 ਰੁਪਈਆ ਵੀ ਦਸਵੰਧ ਇਸ ਇਲਾਕੇ ਚ ਲਾਇਆ? ਤੇਰੀ ਸਰਕਾਰ 2017 ਤੋਂ 22 ਤੱਕ ਰਹੀ ਹੈ। ਤੂੰ ਆ ਕੇ ਇੱਥੇ ਲੋਕਾਂ ਨੂੰ ਸਵਾਲ ਪੁੱਛਦਾ ਹੈ। ਮੈਂ ਤੈਨੂੰ ਸਵਾਲ ਪੁੱਛਣਾ ਚਾਹੁੰਦਾ, ਦੱਸ 17 ਤੋਂ 22 ਤੇ ਇੱਕ ਨਿਸ਼ਾਨੀ ਆਪਣੀ ਸਰਕਾਰ ਦੀ ਇੱਥੇ ਦੱਸ ਦੇ।
ਤੇਰੇ ਸਰਕਾਰ ਦੇ ਸਮਾਂ ਕਰੋਨਾ ਹੋਇਆ, ਲੋਕ ਸਾਹਾਂ ਨਾਲ ਮਰੇ, ਬਿਨਾਂ ਸਵਾਸਾਂ ਦੇ ਮਰੇ। ਦੱਸ, ਤੂੰ ਆਪਣੀ ਸਰਕਾਰ 'ਚ ਇੱਕ ਹਸਪਤਾਲ ਦਿੱਤਾ ਹੈ? ਤੇਰੇ ਸਮੇਂ ਦੇ ਵਿੱਚ ਨਸ਼ੇ ਦਾ ਵਪਾਰ ਰੱਜ ਕੇ ਹੋਇਆ, ਅੱਜ ਤੂੰ ਲੋਕ ਹਿੱਤਾਂ ਦੀ ਗੱਲ ਕਰਦਾ ਹੈ। ਮੈਂ ਤੈਨੂੰ ਸਵਾਲ ਪੁੱਛਣਾ ਚਾਹੁੰਦਾ, ਜੇ ਤੂੰ ਇੰਨਾ ਸਿੱਖ ਹੁੰਦਾ, ਇੰਨਾ ਪੰਜਾਬੀ ਹੁੰਦਾ, ਤੇ ਤੂੰ 84 ਦੇ ਕਤਲੇਆਮ ਦੇ ਸਿੱਖਾਂ ਦੀ ਪਾਰਟੀ ਦਾ ਲੀਡਰ ਬਣ ਕੇ ਨਾ ਘੁੰਮਦਾ। ਜੇ ਤੂੰ ਅਸਲ 'ਚ ਸਿੱਖ ਹੁੰਦਾ ਤਾਂ ਮੈਂ ਤੈਨੂੰ ਕਹਿਣਾ ਸਿਆਸਤ ਛੱਡ ਦਿੰਦਾ, ਕਾਂਗਰਸ ਦਾ ਝੰਡਾ ਲੈ ਕੇ ਤੇ ਇੰਦਰਾ ਗਾਂਧੀ ਦੇ ਪਰਿਵਾਰ ਦਾ ਜਿੰਦਾਬਾਦ ਨਾ ਕਰਦਾ। ਤੂੰ ਵੀਰਿਆ ਸਾਨੂੰ ਗਰੀਬਾਂ ਨੂੰ ਸਵਾਲ ਪੁੱਛੇਗਾ? ਕੀ ਸਵਾਲ ਪੁੱਛੇਗਾ, ਦੱਸ ਤੂੰ ਮੈਨੂੰ? ਤੇਰੇ ਹੱਥ ਸਾਡੇ ਤਾਂ, ਸਾਡੇ ਜਿੱਥੇ ਸੱਤਾ ਹੈ, ਉੱਥੋਂ ਹੁਕਮ ਆਉਂਦੇ ਨੇ ਵੀ ਪਿੰਡਾਂ 'ਚ ਪੈਸੇ ਬਣਾਓ, ਪੈਸੇ ਭੇਜੋ। ਪਿੰਡਾਂ 'ਚ ਪੈਸੇ ਕਾਹਦੇ? ਬਿਨਾਂ ਜਾਤ, ਬਿਨਾਂ ਪਾਤ, ਬਿਨਾਂ ਪਾਰਟੀ ਦੇ। ਆ ਪੁੱਛ ਲਈਂ, ਤੇਰੇ ਸਰਪੰਚ ਹੀ ਬਣਾਏ ਆ ਨਾ, ਪੁੱਛ ਉਹਨਾਂ ਨੂੰ, ਉਹਨਾਂ ਦੇ ਕਾਲ ਦੇ ਵਿੱਚ ਕਿੰਨਾ ਤੂੰ ਪੈਸੇ ਲੈ ਕੇ ਦਿੱਤੇ ਤੇ ਕਿੰਨੇ ਸੈਂਟਰ ਸਰਕਾਰ ਚੋਂ ਆਏ। ਵੀਰਿਆ, ਤੂੰ ਵਿਰੋਧ ਤਾਂ ਕਰਦਾ ਹੈ, ਤੂੰ ਪਿੰਡਾਂ ਦੇ ਵਿੱਚ ਜਦੋਂ 5 ਸਾਲ ਤੇਰੇ ਕੋਲ ਰਾਜ ਸੀ ਨਾ, ਅੱਜ ਮੈਂ ਤੇਰਾ ਹਾਲ ਦੇਖ ਕੇ ਹੈਰਾਨ ਰਹਿ ਗਿਆ, ਕੱਲਾ ਹੀ ਤੁਰਿਆ ਫਿਰਦਾ ਹੈ। ਉਹ ਵੀ ਦਿਨ ਸੀ 17 ਤੋਂ 22, ਜਦੋਂ ਇੱਕ ਜਿਪਸੀ ਲਾ ਕੇ ਤੂੰ ਅੱਗੇ ਤੁਰਿਆ ਫਿਰਦਾ ਸੀ। ਮੈਂ ਤੈਨੂੰ ਸਵਾਲ ਪੁੱਛਣਾ ਚਾਹੁੰਦਾ, ਜਦੋਂ ਤੂੰ ਜਿਪਸੀਆਂ ਅੱਗੇ ਲਾ ਕੇ ਇਸ ਇਲਾਕੇ 'ਚ ਘੁੰਮਦਾ ਫਿਰਦਾ ਸੀਗਾ, ਉਦੋਂ ਤੈਨੂੰ ਮਾਈਨਿੰਗ ਦਿਖੀ ਇਸ ਇਲਾਕੇ ਦੇ ਵਿੱਚ? ਉਦੋਂ ਤੈਨੂੰ ਲੋਕਾਂ ਦੀ ਬੇਰੋਜ਼ਗਾਰੀ ਦਿਖੀ ਇੱਥੇ ਇਲਾਕੇ ਦੇ ਵਿੱਚ? ਆਵਾਜ਼ ਤੂੰ ਚੁੱਕਣਾ ਚਾਹੁੰਦਾ, ਤੇਰੀ ਕਾਂਗਰਸ ਪਾਰਟੀ ਭਾਈਵਾਲ ਪਾਰਟੀ ਦੇ ਖਿਲਾਫ ਨਾਲ ਰਲ ਕੇ ਤੂੰ ਡਰਾਮਾ ਕਰਦਾ ਹੈ। ਤਾਂ ਮੈਂ ਤੈਨੂੰ ਕਹਿਣਾ, ਜੇ ਤੂੰ ਅਸਲ ਸਵਾਲ ਪੁੱਛਣਾ ਚਾਹੁੰਦਾ ਨਾ, ਤਾਂ ਜਾ ਕੇ ਆਪਣੀ ਹਾਈ ਕਮਾਂਡ ਨੂੰ ਕਹਿ ਬਈ ਜਿਹੜਾ ਲੋਕਾਂ ਦੇ ਇਲਾਜ ਦਾ ਪੈਸਾ ਤੇਰੀ ਬੀ ਟੀਮ ਜਿਹੜੀ ਇੱਥੇ ਪੰਜਾਬ ਦੇ ਵਿੱਚ ਬੈਠੀ ਆ, ਉਹਦਾ ਪੈਸਾ ਜਮ੍ਹਾਂ ਕਰਾਵੇ ਤਾਂ ਕਿ ਲੋਕ ਇੱਥੇ ਆਪਣਾ ਇਲਾਜ ਕਰ ਸਕਣ। ਵੀਰਿਆ, ਇੱਕ ਗੱਲ ਯਾਦ ਰੱਖੀਂ, ਨਫ਼ਰਤ ਜਿੱਥੇ ਆ ਜਾਂਦੀ ਹੈ, ਉੱਥੇ ਸਿਰਫ ਵਿਨਾਸ਼ ਹੁੰਦਾ ਹੈ। ਤੂੰ ਅੱਜ ਆ ਕੇ ਇੱਥੇ ਨਫ਼ਰਤ ਦਾ ਕਹਿਰ ਗੁਜ਼ਾਰਿਆ। ਤੂੰ ਆ ਕੇ ਸਾਡੇ ਭਾਈਚਾਰੇ ਚੋਂ ਇੱਕ ਮੁੰਡੇ ਨੂੰ ਅੱਗੇ ਲਿਆ ਕੇ ਖੜ੍ਹਾ ਕੀਤਾ ਹੈ। ਸ਼ਰਮ ਕਰ ਵੀਰਿਆ, ਸ਼ਰਮ। ਤੂੰ ਇੱਕ ਸਮਾਜ ਦਾ ਸੰਮੇਲਨ, ਉਹਦੀ ਵਿਰੋਧਤਾ ਕਰਨ ਆਇਆ। ਤੂੰ ਇੱਕ ਸਮਾਜ ਦੇ ਲੋਕਾਂ ਨੂੰ ਕੁਚਲਣ ਲਈ ਆਇਆ। ਔਰ ਸਮਾਜ, ਜਿਹੜਾ ਸਮਾਜ ਇਕੱਠਾ ਹੋ ਕੇ ਲੋਕ ਸੇਵਾ ਲਈ ਆਪਣੇ ਦਸਵੰਧਾਂ ਚੋਂ ਜਿਹੜਾ ਕਰੋੜਾਂ ਰੁਪਏ ਦੀ ਬੱਸ ਦੇਣਾ ਹੁੰਦਾ, ਤੂੰ ਉਸ ਬੱਸ ਨੂੰ ਰੋਕਣ ਲਈ ਸਮਾਜ ਦੀ ਤੂੰ ਬੇਇੱਜ਼ਤੀ ਕਰਨ ਆਇਆ।
ਸੈਣੀ ਸਮਾਜ ਨੇ ਬਾਈ ਜੀ ਸਿਰਫ ਸੇਵਾ ਕੀਤੀ ਹੈ, ਹਰ ਪੱਖੋਂ ਗਿਆ। ਜੇ ਬਿਜ਼ਨਸ ਹੈ ਤਾਂ ਮੈਂ ਸੈਣੀ ਆਂ ਵੀਰਿਆ, ਮੈਂ ਬਿਜ਼ਨਸ ਵੀ ਕੀਤਾ, ਮੇਰੇ ਹੈਲੀਕਾਪਟਰ ਵੀ ਨੇ। ਜੇ ਕਿਸਾਨੀ ਦੀ ਗੱਲ ਕਰਦਾ ਸੈਣੀ ਸਮਾਜ ਚੋਂ, ਚੱਲ ਮੇਰੇ ਨਾਲ, ਤੂੰ ਚੰਗੀ ਭਲੀ ਜਾਣਦਾ ਆ, ਮੈਂ ਖੇਤਾਂ ਵਿੱਚ ਹੀ ਰਹਿਣਾ, ਤੂੰ ਤਾਂ ਸ਼ਹਿਰਾਂ 'ਚ ਰਹਿਣਾ, ਮੈਂ ਖੇਤਾਂ ਦੇ ਵਿੱਚ ਰਹਿਣਾ, ਚੱਲ ਤੇਰੇ ਨਾਲ ਟਰੈਕਟਰ ਚਲਾ ਕੇ ਦਿਖਾਵਾਂ ਵੀ ਕਿਸ ਤਰ੍ਹਾਂ ਸੈਣੀ ਜਿਹੜੇ ਹੈਗੇ ਖੇਤੀ ਵੀ ਕਰਦੇ ਆ। ਸੋ ਸ਼ਰਮ ਕਰੋ, ਸਿਆਸਤ ਦਾ ਦਾਰੋਮਦਾਰ ਅੱਜ ਇੰਨਾ ਸਿੱਟਤਾ ਹੈ ਤੁਸੀਂ ਕਿ ਤੁਸੀਂ ਸਮਾਜਾਂ ਦੇ ਉੱਤੇ ਵੀ ਵਾਰ ਕਰਨੇ ਸ਼ੁਰੂ ਕਰ ਦਿੱਤੇ। ਤੁਸੀਂ ਇੱਕ ਇਸ਼ੂ ਨੂੰ ਵਰਤਣਾ ਚਾਹੁੰਦੇ ਹੋ ਕਿ ਤੁਸੀਂ ਅਟੈਕ ਕਰਨਾ ਚਾਹੁੰਦੇ ਹੋ। ਆ ਪੁੱਤ ਦੀ ਜਿਹੜੀ ਤੂੰ ਗੱਲ ਕਰਦਾ ਸੀ ਨਾ ਵੀ ਇਹਨੂੰ ਕਿਉਂ ਸਨਮਾਨ ਕੀਤਾ ਜਾ ਰਿਹਾ, ਸੈਣੀਆਂ ਦਾ ਪੁੱਤ ਹੈ, ਇਹਦਾ ਤਾਂ ਸਨਮਾਨ ਕਰਦੇ ਆ। ਤੇਰੇ ਲਈ ਉਹ ਸੀਐਮ ਹੈ ਔਰ ਤੂੰ ਕਾਂਗਰਸ ਪਾਰਟੀ ਚੋਂ ਹੈ, ਤੂੰ ਵਿਰੋਧ ਕਰਨ ਆਇਆ, ਇਸੇ ਕਾਰਨ ਤੈਨੂੰ ਇਹਦੀ ਫੋਟੋ ਚੰਗੀ ਨਹੀਂ ਲੱਗੀ। ਸਾਡਾ ਪੁੱਤ ਹੈ, ਸਾਡੀ ਸ਼ਾਨ ਹੈ, ਸਾਡਾ ਮਾਣ ਹੈ, ਸਾਨੂੰ ਇਹ ਫੋਟੋ ਤਾਂ ਚੰਗੀ ਲੱਗਦੀ। ਇਹੀ ਨਫ਼ਰਤ ਦੀ ਰਾਜਨੀਤੀ ਤੁਹਾਡੀ ਹਰਿਆਣੇ ਦੇ ਵਿੱਚ, ਵੈਸੇ ਸ਼ੋਭਾ ਨਹੀਂ ਦਿੰਦਾ ਮੈਨੂੰ ਇਹ ਗੱਲਾਂ ਕਰਦੇ, ਕਿਉਂਕਿ ਮੈਂ ਤਾਂ ਗੁਰੂ ਦਾ ਸਿੱਖ ਹਾਂ। ਮੇਰੇ ਪਿਤਾ ਨੇ ਹਮੇਸ਼ਾ ਇੱਕ ਗੱਲ ਕਹੀ ਹੈ ਕਿ ਸਭ ਤੋਂ ਵੱਡਾ ਧਰਮ ਇਨਸਾਨੀਅਤ ਦਾ ਧਰਮ ਹੈ। ਕਾਕਾ ਤੈਨੂੰ ਭੁੱਲ ਜੂ, ਯਾਦ ਰੱਖੀਂ, ਮੇਰੀ ਸੰਸਥਾ ਦਾ ਨਾਮ ਵੀ ਇਨਸਾਨੀਅਤ ਪਹਿਲੋਂ ਆ। ਅਸੀਂ ਜਾਤ ਪਾਤ 'ਚ ਯਕੀਨ ਨਹੀਂ ਰੱਖਦੇ, ਪਰ ਤੂੰ ਜੋ ਅੱਜ ਨਫ਼ਰਤ ਫੈਲਾ ਕੇ ਗਿਆ ਹੈ, ਇਹੀ ਤੇਰੀ ਨਫ਼ਰਤ ਦੀ ਰਾਜਨੀਤੀ ਜਿਹੜੀ ਹਰਿਆਣੇ 'ਚ ਚੱਲੀ ਹੈ, ਉਹਦਾ ਸਿਰ ਜਿਹੜਾ ਇਸ ਸੂਰਬੀਰ ਸੈਣੀ ਪੁੱਤ ਨੇ ਕੁਚਲਿਆ। ਸੋ ਮੈਨੂੰ ਸ਼ਰਮ ਆਉਂਦੀ ਹੈ। ਅੱਗੇ ਤਾਂ ਵੀਰਿਆ ਮੈਂ ਤੇਰੇ ਨੂੰ ਕਿਤੇ ਬੁਲਾ ਵੀ ਲੈਂਦਾ ਸੀ, ਤੈਨੂੰ ਫਤਿਹ ਵੀ ਬੁਲਾਉਂਦਾ ਸੀ, ਪਰ ਜੋ ਤੂੰ ਅੱਜ ਕੀਤਾ ਹੈ, ਅੱਜ ਜੋ ਸਾਡੀ ਬੇਇੱਜ਼ਤੀ ਸਾਡੇ ਸਮਾਜ ਦੀ ਕੀਤੀ ਹੈ, ਅੱਜ ਜੋ ਤੂੰ ਸੈਣੀ ਸਮਾਜ ਨੂੰ ਕੁਚਲਣ ਦੀ ਗੱਲ ਕੀਤੀ ਹੈ, ਮੈਂ ਤੈਨੂੰ ਆਖਰੀ ਫਤਿਹ ਬੁਲਾਉਣਾ। ਔਰ ਵੀਰਿਆ, ਮੈਂ ਤੈਨੂੰ ਇੱਕੋ ਗੱਲ ਸਮਝਾ ਕੇ ਜਾਣਾ ਕਿ ਤੂੰ ਜੇ ਦੂਸਰਿਆਂ ਦੇ ਮਕਾਨ ਠੀਕ ਕਰਨੇ ਆ, ਪਹਿਲੋਂ ਆਪਣਾ ਵਿਹੜਾ ਤਾਂ ਠੀਕ ਕਰ ਲੈ। ਮਾਈਨਿੰਗ ਦਾ ਤੂੰ ਮਾਫੀਆ ਮੰਨਿਆ ਜਾਨਾ, ਗੁੰਡਾਗਰਦੀ ਦਾ ਤੂੰ ਗੌਡ ਮੰਨਿਆ ਜਾਨਾ, ਔਰ ਅੱਜ ਤੂੰ ਪੰਜਾਬ ਦੇ ਵਿੱਚ ਰੋਪੜ ਦੀ ਧਰਤੀ ਤੋਂ ਆਪਣਾ ਨਫ਼ਰਤ ਦਾ ਜਿਹੜਾ ਸ਼ੈਤਾਨੀ ਚਿਹਰਾ ਹੈ, ਉਹ ਵੀ ਤੂੰ ਜਿਹੜਾ ਕਰਕੇ ਦਿੱਤਾ। ਅਸੀਂ ਸਮਾਜ ਇਕੱਠਾ ਹੋ ਰਹੇ ਹਾਂ, ਅਸੀਂ ਹੋਵਾਂਗੇ, ਅਸੀਂ ਵਿਚਾਰ ਕਰਾਂਗੇ, ਅਸੀਂ ਆਪਣੇ ਪੁੱਤਾਂ ਦਾ ਸਨਮਾਨ ਕਰਾਂਗੇ ਔਰ ਅਸੀਂ ਜਿਹੜਾ ਆਪਣਾ ਸਮਾਜ ਹੈ, ਜਿਹੜੇ ਸਮਾਜ 'ਚ ਸਾਡੇ ਪੁੱਤਾਂ ਨੇ ਤਰੱਕੀਆਂ ਕੀਤੀਆਂ, ਅਸੀਂ ਉਹਨਾਂ ਨੂੰ ਸਨਮਾਨ ਵੀ ਕਰਾਂਗੇ। ਮੈਂ ਸਿਰਫ ਤੈਨੂੰ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਅੱਜ ਤੇਰੀ ਜਿਹੜਾ ਇਸ ਤੇਰਾ ਕੰਮ ਸੀ ਇੱਥੇ ਆ ਕੇ ਸਮਾਜ ਦੇ ਪ੍ਰੋਗਰਾਮ ਤੇ ਗੁੰਡਾਗਰਦੀ ਸੀ। ਤੂੰ ਕਹਿ ਕੇ ਗਿਆ ਕਿ ਮੈਂ ਕੱਲ੍ਹ ਬੰਦੇ ਲੈ ਕੇ ਆਵਾਂਗਾ, ਮੈਂ ਇੱਥੇ ਇਸ ਪ੍ਰੋਗਰਾਮ ਦਾ ਵਿਰੋਧ ਕਰਾਂਗਾ। ਵੀਰਿਆ, ਮੈਂ ਤੈਨੂੰ ਹੱਥ ਜੋੜਦਾ, ਇਹ ਸਮਾਜ ਸ਼ਾਂਤੀ ਲਈ ਮੰਨਿਆ ਸਮਾਜ ਹੈ, ਸੈਣੀ ਸਮਾਜ ਉੱਨਤੀ ਲਈ ਮੰਨਿਆ ਜਾਂਦਾ ਸਮਾਜ ਹੈ। ਇਸ ਸਮਾਜ ਨਾਲ ਕਿਤੇ ਟੱਕਰ ਲੈ ਕੇ ਅੱਗੇ ਤੂੰ ਵੀਰਿਆ ਧਰਤੀ ਤੇ ਐ, ਤੇਰੇ ਮੂੰਹੋਂ ਸ਼ੋਭਾ ਨਹੀਂ ਦਿੰਦੀਆਂ ਗੱਲਾਂ ਕਰਦੀਆਂ। ਦੋ ਵਾਰ ਤੂੰ ਹਾਰ ਗਿਆ, ਪੰਜਾਬ 'ਚ ਤੇਰੀ ਲੀਡਰਸ਼ਿਪ ਜ਼ੀਰੋ ਹੈ, ਤੈਨੂੰ ਕੋਈ ਸੁਣਦਾ ਨਹੀਂ, ਤੇਰਾ ਕੋਈ ਪ੍ਰਧਾਨ ਤੇਰੀ ਗੱਲ ਮੰਨਦਾ ਨਹੀਂ। ਜਦੋਂ ਸੀਐਮ ਸੀ, ਯਾਦ ਹੈ, ਤੂੰ ਸੀਐਮ ਹਾਊਸ ਦੇ ਬਾਹਰ ਬੈਠਾ ਸੀ ਵੀ ਤੇਰਾ ਕੋਈ ਕੰਮ ਹੁੰਦਾ ਨਹੀਂ। ਵੀਰਿਆ, ਆਪਣੀ ਫੇਲ ਹੋਈ ਰਾਜਨੀਤੀ ਨੂੰ ਇਸ ਸਮਾਜ ਨੂੰ ਠੁੱਡੇ ਮਾਰ ਕੇ ਚਮਕਾਉਣ ਦੀ ਕੋਸ਼ਿਸ਼ ਨਾ ਕਰ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।